ਤੂੰ ਅੰਗਰੇਜ਼ੀ ਵਾਲੀ ਬੋਲਦਾ, ਮੈਨੂੰ ਆਉਂਦੀ ਨਹੀਂ ਇੰਨੀ। ਦਾਦੇ ਵੀ ਝਿੜਕ ਦਿੰਦੇ ਨੇ, ਤਾਏ ਚਾਚੇ ਵੀ। ਉੱਥੇ ਉਹ ਨੌਂ ਇੱਕ ਇੱਕ ਚੱਲਦਾ, ਕਹਿੰਦੇ ਉਹ ਮਿਲਾ ਦਿੰਦੇ ਨੇ। ਉੱਧਰ ਤਾਂ ਬਰਗਰ ਪੀਜੇ ਚੱਲਦੇ ਨੇ, ਇੱਥੇ ਫਿਰ ਕੀ ਖਾਂਦੇ?
ਇੱਥੇ ਪੀਜ਼ਾ ਐਵੇਂ ਹੀ ਆ ਇੱਥੇ ਤਾਂ। ਗੋਰਿਆਂ ਨੂੰ ਦਫਾ ਕਰੋ।
ਆਏ ਹਾਏ ਹਾਏ, ਤੇ ਤੁਸੀਂ ਤਾਂ ਰਹਿੰਦੇ ਹੀ ਗੋਰਿਆਂ 'ਚ, ਫਿਰ ਉਧਰੋਂ ਕਿਵੇਂ ਦਫਾ ਕਰੋਗੇ? ਨਹੀਂ, ਕੀ ਮਹਿਸੂਸ ਹੋਇਆ? ਕਿਉਂਕਿ ਯੋਗਰਾਜ ਜੀ ਤੇ ਬੜੇ ਸਖਤ ਮਿਜਾਜ ਨੇ ਤੇ ਬੜੇ ਉਹ ਪਿਆਰ ਵੀ ਬਹੁਤ ਕਰਦੇ ਨੇ ਤੁਹਾਨੂੰ।
ਹੂੰ। ਹਾਂ, ਅਸੀਂ ਫਰੈਂਡ ਬਣ ਗਏ ਸੀ।
ਅੱਛਾ, ਪੱਕੀ ਯਾਰੀ ਪੈ ਗਈ ਯੋਗਰਾਜ ਜੀ ਨਾਲ? ਹਾਂ, ਕਿਉਂਕਿ ਜਿਹੜਾ ਬੱਚਾ ਹੁੰਦਾ ਨਾ, ਉਹਦਾ ਮਨ ਬੜਾ ਸਾਫ਼ ਹੁੰਦਾ, ਉਹ ਸੱਚੀ ਗੱਲ ਦੱਸਦਾ।
ਹੂੰ।
ਕਿੱਦਾਂ ਦੇ ਹੁੰਦੇ ਨੇ ਆਰਟਿਸਟ, ਫੇਕ ਹੁੰਦੇ ਆ ਜਾਂ ਅਸਲੀ? ਅੱਛਾ, ਗੋਰੀਆਂ ਕੁੜੀਆਂ ਕੁੜੀਆਂ ਤਾਂ ਨਹੀਂ ਮੈਸੇਜ ਕਰਨ ਲੱਗ ਪਈਆਂ?
ਵਾਹ। ਕੀ?
ਗੋਰੀਆਂ ਕੁੜੀਆਂ ਵੀ ਮੈਸੇਜ ਕਰਦੀਆਂ? ਇੰਸਪਾਇਰ ਹੁੰਦੇ ਹੋ ਜਾਂ ਉਹਦੀ ਜਿਹੜੀ ਚੀਜ਼ ਆ ਤੁਸੀਂ ਆਪਣੇ ਅੰਦਰ ਲਿਆਉਣ ਦੀ ਕੋਸ਼ਿਸ਼ ਕਰਦੇ ਹੋ?
ਅਣਖੀ।
ਅਣਖੀ ਸੀ, ਅਣਖੀ ਆ ਗੀਤ ਜੱਟ ਦੇ।
ਹੂੰ। ਹੂੰ।
ਜ਼ਿਆਦਾ ਕਿਹੜੀ ਕਿਹੜੇ ਸੈੱਟ ਤੇ ਜਾ ਕੇ ਜ਼ਿਆਦਾ ਵਧੀਆ ਲੱਗਿਆ ਸੀ?
ਜਿਹਦੀ ਮੈਂ ਮੂਵੀ ਕੀਤੀ ਸੀ ਆਪਣੇ ਘਰ ਬਗਾਨੇ।
ਅੱਛਾ, ਉਹ ਵਧੀਆ ਸੀ, ਠੀਕ ਹੈ।
ਆਉਣੀ ਆ। ਹੂੰ, ਬਹੁਤ ਵਧੀਆ ਸੀ।
ਉਹ ਤਾਂ ਯੋਗਰਾਜ ਜੀ ਨਾਲ ਤੁਸੀਂ ਫਨ ਕਰ ਰਹੇ ਹੋ, ਕੀ ਗੱਲਾਂ ਹੋਈਆਂ ਫਿਰ ਉੱਥੇ?
ਉੱਥੇ ਸਾਰੇ ਜਿੱਦਾਂ ਸਿੰਗਰ ਕੌਣ ਫੇਵਰੇਟ ਚੱਲੀ ਜਾਂਦੀ ਹੈ ਇੱਦਾਂ।
ਅੱਛਾ, ਨਹੀਂ ਕੀ ਮਹਿਸੂਸ ਹੋਇਆ? ਕਿਉਂਕਿ ਯੋਗਰਾਜ ਜੀ ਤੇ ਬੜੇ ਸਖਤ ਮਿਜਾਜ ਨੇ ਤੇ ਬੜੇ ਉਹ ਪਿਆਰ ਵੀ ਬਹੁਤ ਕਰਦੇ ਨੇ ਤੁਹਾਨੂੰ।
ਹੂੰ। ਹਾਂ, ਅਸੀਂ ਫਰੈਂਡ ਬਣ ਗਏ ਸੀ।
ਅੱਛਾ, ਪੱਕੀ ਯਾਰੀ ਪੈ ਗਈ ਯੋਗਰਾਜ ਜੀ ਨਾਲ?
ਹੂੰ।
ਯੋਗਰਾਜ ਜੀ ਨਾਲ ਪੱਕੀ ਯਾਰੀ ਪੈ ਗਈ।
ਹੂੰ।
ਕੀ ਸਿਖਾਇਆ ਕੀ ਉਹਨਾਂ ਨੇ? ਕੁਝ ਸਕਿੱਲ ਦੱਸਿਆ ਵੀ ਇਦਾਂ ਨਹੀਂ ਬੱਚੇ, ਇਦਾਂ ਕਰਿਆ ਕਰੋ, ਇਦਾਂ, ਮਤਲਬ ਕੁਝ ਤਾਂ ਗਾਈਡ ਕਰਦੇ ਹੀ ਨੇ।
ਹੂੰ। ਹਾਂ, ਜਿੱਦਾਂ ਮੂਵੀ ਵਿੱਚ ਵੀ ਜੇ ਗਲਤ ਗੁਲਤ ਕਰਦਾ ਦੱਸ ਦਿੰਦੇ ਹੁੰਦੇ ਸੀ।
ਕੀ ਕੀ ਦੱਸਿਆ ਉਹਨਾਂ ਨੇ? ਹੂੰ ਨਰਵਸ ਵੀ ਹੋ ਜਾਂਦੇ ਫਿਰ ਸ਼ੂਟਿੰਗ ਕਰਦੇ, ਕਿਉਂਕਿ ਹਜੇ ਏਜ ਆ ਕਿ ਨਹੀਂ?
ਹੂੰ।
ਘਬਰਾਉਂਦੇ ਨਹੀਂ?
ਨਹੀਂ।
ਘਬਰਾਉਣਾ ਪੰਜਾਬੀਆਂ ਦੇ ਖੂਨ 'ਚ ਵੀ ਨਹੀਂ ਹੈਗਾ ਕਿ ਇਸ ਕਰਕੇ। ਅੱਛਾ, ਹੁਣ ਕਿੰਨੇ ਵਾਰੀ ਪੰਜਾਬ ਆਏ ਹੋ? ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਏ ਹੋ?
ਨਹੀਂ, ਤਿੰਨ ਵਾਰੀ ਆ ਗਏ।
ਅੱਛਾ, ਜਦੋਂ ਪਹਿਲੀ ਪਹਿਲੀ ਵਾਰੀ ਆਏ ਉਦੋਂ ਕਿੰਨੀ ਏਜ ਸੀ?
ਉਦੋਂ ਦੋ ਕੁ ਸਾਲਾਂ ਦਾ ਸੀ।
ਅੱਛਾ, ਜਦੋਂ ਦੂਜੀ ਵਾਰੀ ਆਏ ਉਦੋਂ ਦੱਸੋ।
ਉਦੋਂ ਨੌ ਦਸ ਇੱਥੇ ਹੀ ਜਨਮ ਦਿਨ ਮਨਾਇਆ ਸੀ।
ਅੱਛਾ, ਇੱਥੇ ਕਿੱਦਾਂ ਫਿਰ ਵਧੀਆ ਕੇਕ ਕੂਕ ਕੱਟਿਆ ਪੂਰਾ?
ਹੂੰ।
ਕਿੱਦਾਂ ਫਿਰ ਮਾਹੌਲ ਪੂਰਾ ਕਾਇਮ ਬਣਿਆ?
ਹੂੰ।
ਅੱਛਾ, ਤੁਸੀਂ ਪ੍ਰੋਮੋ ਵੀ ਕਰੇ ਨੇ ਹਨਾ, ਕਰਨ ਔਜਲਾ, ਦੁਸਾਂਝਾਂ ਦੇ ਹਨਾ, ਉਹ ਸਾਰੇ ਪ੍ਰੋਜੈਕਟ ਕਿਤੇ?
ਹੂੰ। ਦਲਜੀਤ, ਗੁਰ ਸਿੱਧੂ ਦੇ ਵੀ।
ਮੂਸੇ ਵਾਲੇ ਦੇ?
ਗੁਰ ਸਿੱਧੂ।
ਗੁਰ ਸਿੱਧੂ, ਅੱਛਾ ਗੁਰ ਸਿੱਧੂ, ਉਹਦਾ ਕਾਫੀ ਨਾਮ ਆ। ਤੇ ਉਹ ਸਾਰੇ ਕਿਵੇਂ ਮਿਲਿਆ ਤੁਹਾਨੂੰ ਮੌਕਾ?
ਹੂੰ।
ਮੌਕਾ ਕਿੱਦਾਂ ਮਿਲਿਆ, ਮਤਲਬ ਚਾਂਸ ਕਿੱਦਾਂ ਮਿਲਿਆ?
ਜਿੱਦਾਂ Instagram ਆ ਵੀਡੀਓ ਕਰਦਾ, ਫਿਰ ਉਹ ਮੈਸੇਜ ਕਰਦੇ ਆ।
ਹੂੰ, ਤੇ ਉਹਦੇ ਕਰਕੇ ਮਿਲਿਆ।
ਹੂੰ। ਹੂੰ।
ਅੱਛਾ, ਫੈਨ ਹੋ ਕਰਨ ਔਜਲਾ ਦਾ? ਕਿੰਨੇ ਕੁ ਫੈਨ ਹੋ? ਮਤਲਬ ਇੱਕ ਜਿਹਦੀ ਕੋਈ ਲਾਈਏ ਅੰਦਾਜ਼ਾ ਵੀ ਐਡੇ ਕੁ ਫੈਨ ਹੋ ਕਿ ਐਡਾ ਹਿਊਜ ਫੈਨ? ਗੱਲ ਗੁੱਲ ਹੋਈ ਕਰਨ ਔਜਲਾ ਨਾਲ?
ਇੱਦਾਂ। ਹੂੰ, ਨਹੀਂ।
ਨਹੀਂ ਹੋਈ? ਕੀ ਮਤਲਬ ਕੀ ਜੇ ਹੋਈ ਤਾਂ ਕੀ ਕਹਿਣਾ ਚਾਹੋਗੇ ਔਜਲਾ ਸਾਹਿਬ ਨੂੰ, ਜੇ ਅੱਜ ਮੰਨ ਕੇ ਚੱਲ ਤੁਹਾਡਾ ਮੈਸੇਜ, ਅੱਜ ਵੀਡੀਓ ਤੁਹਾਨੂੰ ਦੇਖ ਰਹੇ ਆ, ਕੀ ਕਹੋਗੇ ਉਹਨਾਂ ਨੂੰ?
ਕਿ ਮੈਂ ਬਹੁਤ ਪਸੰਦ ਕਰਦਾ ਅਤੇ ਆਲਵੇਜ਼ ਮੈਂ ਉਹਨਾਂ ਦੇ ਗਾਣੇ ਸੁਣਦਾ।
ਹੂੰ ਅੱਛਾ, ਕਦੇ ਇੰਸਪਾਇਰ ਵੀ, ਮਤਲਬ ਆਰਟਿਸਟ ਤੋਂ ਅਸੀਂ ਇੰਸਪਾਇਰ ਵੀ ਹੁੰਦੇ ਆ ਵੀ ਜਿੱਦਾਂ ਕਰਨ ਔਜਲਾ ਨੇ, ਪਿੰਡ 'ਚ ਉੱਠੇ ਸੀ, ਉਹਨਾਂ ਦੇ ਮਦਰ ਵੀ ਹੈ ਨਹੀਂ ਸੀ, ਫਾਦਰ ਵੀ ਹੈ ਨਹੀਂ, ਉਹਨੂੰ ਸਿਸਟਰ ਨੇ ਪਾਲਿਆ, ਤਾਂ ਫਿਰ ਇਹਨਾਂ ਚੀਜ਼ਾਂ ਤੋਂ ਮੋਟੀਵੇਟ ਵੀ ਹੁੰਦੇ ਹੋ ਵੀ ਯਾਰ ਇੱਕ ਬੰਦਾ ਕਿੱਥੋਂ ਉੱਠ ਕੇ ਕਿੱਥੇ ਗਿਆ, ਮਤਲਬ ਮੋਟੀਵੇਟ?
ਹੂੰ। ਹੂੰ। ਅਤੇ ਹੰਬਲ ਵੀ ਆ, ਮੈਂ ਸਿੱਖਦਾ ਵੀ ਕਿ ਉਹ ਹਰ ਇੱਕ ਫੈਨ ਨਾਲ ਫੋਟੋ ਖਿੱਚਦੇ ਆ।
ਅੱਛਾ ਅੱਛਾ,
ਇੱਦਾਂ ਨਹੀਂ ਪਰਾਂ ਨਹੀਂ ਚੱਕ ਕੇ ਮਾਰਦੇ।
ਕਰਨ ਔਜਲਾ ਘੈਂਟ ਬੰਦਾ।
ਹੂੰ।
ਤੇ ਕੀ ਜੇ ਕਰਨ ਔਜਲਾ ਤੁਹਾਨੂੰ ਮਿਲੇ, ਤੁਸੀਂ ਕੀ ਉਹਨੂੰ ਕਹੋਗੇ ਵੀ ਯਾਰ ਤੇਰੀ ਆਹ ਗੱਲ ਦਾ ਔਜਲੇ ਮੈਂ ਬੜਾ ਫੈਨ ਆ?
ਹਮ, ਜਿੱਦਾਂ ਬਹੁਤ ਵੱਡਾ ਫੈਨ ਆ।
ਨਹੀਂ ਨਹੀਂ, ਕੋਈ ਗੱਲ ਹੁੰਦੀ ਹੈ ਨਾ, ਖਾਸ ਗੱਲ ਆਪਾਂ ਨੂੰ ਲੱਗਦੀ ਹੈ ਕਿਸੇ ਬੰਦੇ 'ਚ ਵੀ ਮਤਲਬ ਆਹ ਗੱਲ ਤਾਂ ਤੇ ਕੀਲ ਕੇ ਰੱਖਤਾ।
ਡਾਊਨ ਟੂ ਅਰਥ।
ਤੇ ਦੁਸਾਂਝਾਂ ਵਾਲੇ ਨਾਲ ਜਿਹੜਾ ਉਹਦਾ ਕਰਿਆ ਪ੍ਰੋਮੋ, ਫਿਰ ਉਦੋਂ ਕਿਹੋ ਜਿਹਾ ਲੱਗਿਆ?
ਹੂੰ।
ਕਿਉਂਕਿ ਉਹ ਤਾਂ ਇੱਕ ਵੱਡੇ ਆਰਟਿਸਟ ਦਾ ਜਦੋਂ ਕਰਦੇ ਆ ਆਪਾਂ ਕੋਈ ਵੀ ਪ੍ਰੋਮੋ ਸ਼ੂਟ ਕਰਦੇ ਜਾਂ ਕੁਝ ਵੀ, ਤਾਂ ਕਿਹੋ ਜਿਹਾ ਲੱਗਦਾ ਉਹ?
ਵਧੀਆ ਸੀ, ਫਨ ਸੀ।
ਅੱਛਾ, ਦਿਲਜੀਤ ਦਾ ਮੈਸੇਜ ਆਇਆ ਪ੍ਰੋਮੋ ਦੇਖ ਕੇ?
ਹੂੰ।
ਪ੍ਰੋਮੋ ਦੇਖ ਕੇ ਦਿਲਜੀਤ ਦਾ ਮੈਸੇਜ ਆਇਆ ਆਪਣਾ ਹੈਗਾ ਵੀ ਉਹਦੇ ਨਾਲ ਮਿਲਣ ਦਾ ਵੀ ਚਾਹਤ ਹੈਗੀ ਹੈ ਦਿਲਜੀਤ ਨਾਲ ਵੀ?
ਹੂੰ। ਜਦੋਂ ਚਾਹੁੰਦਾ ਤਾਂ ਹੈਗਾ।
ਚਾਹੁੰਦਾ ਹੈਗੇ ਆ। ਨਹੀਂ ਵਧੀਆ। ਅੱਗੇ ਬਾਲੀਵੁੱਡ ਹਾਲੀਵੁੱਡ 'ਚ ਵੀ ਕੰਮ ਕਰਿਆ ਤੁਸੀਂ?
ਹੂੰ, ਕਮਰਸ਼ੀਅਲ ਕੀਤੀ ਆ, ਸ਼ੋਰਟ ਮੂਵੀਜ਼।
ਉਹ ਠੀਕ ਹੈ, ਘੈਂਟ ਆ ਕੰਮ ਉੱਥੇ।
ਹੂੰ।
ਜ਼ਿਆਦਾ ਕੀ ਉੱਥੇ ਵਧੀਆ ਲੱਗਿਆ ਹਾਲੀਵੁੱਡ ਦੇ ਵਿੱਚ? ਗੋਰਿਆਂ ਦੀ ਸਮਝ ਆ ਜਾਂਦਾ ਫਿਰ ਵਧੀਆ?
ਹੂੰ।
ਉਹਨਾਂ ਨੂੰ ਤੁਹਾਡਾ ਸਮਝ ਆ ਜਾਂਦਾ ਕਿ ਜ਼ਿਆਦਾ ਸਾਰੀ ਅੰਗਰੇਜ਼ੀ 'ਚ ਹੀ ਗੱਲ ਕਰਦੇ ਫਿਰ?
ਅੰਗਰੇਜ਼ੀ 'ਚ ਹੀ ਕਰਦੇ ਆ।